ਹੇ ਪ੍ਰਾਨ ਨਾਥ ਗੋਬਿੰਦਾ, ਕਿਰਪਾ ਨਿਧਾਨ ਜਗਤ ਗੁਰੂ। ਹੇ ਪ੍ਰਾਨ ਨਾਥ ਗੋਬਿੰਦਾ, ਕਿਰਪਾ ਨਿਧਾਨ ਜਗਤ ਗੁਰੂ। ਹੇ ਸੰਸਾਰ ਤਾਪ ਹਰਨੇ, ਕਰੁਣਾ ਮੈ ਸਭ ਦੁਖ ਹਰੋ। ਹੇ ਸ਼ਰਨ ਜੋ ਦਿਆਲਾ, ਦੀਨਾ ਨਾਥ ਮਇਆ ਕਰੋ। ਸਰੀਰ ਸੁਵਸਤ ਖੀਨ ਸਮੇਂ, ਸਿਮਰੰਤ ਨਾਨਕ ਰਾਮ ਦਮੋਦਰ ਮਾਧਵਾ। ਸਰੀਰ ਸਵਸਤ ਖੀਨ ਸਮੇਂ, ਸਿਮਰੰਤ ਨਾਨਕ ਰਾਮ ਦਮੋਦਰ ਮਾਧਵਾ। waheguru. ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਹੋਵੈ ਤਾਂ ਸਨਮੁਖ ਸਿੱਖ ਕੋਈ, ਜਿਉ ਰਹੈ ਗੁਰ ਨਾਲੇ। ਧੰਨ ਧੰਨ ਸਤਿਗੁਰੂ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੁਆਰਾ ਇਹ ਉਚਾਰੀ ਹੋਈ ਅੰਮ੍ਰਿਤਮਈ ਬਾਣੀ ਆਨੰਦ ਸਾਹਿਬ ਜੀ ਦਾ ਪਾਠ, ਜਿਸ ਤੇ ਕਿ ਅੱਜ ਇੱਕੀਵੀਂ ਪੌੜੀ ਦੀ ਸ਼ਬਦ ਵਿਚਾਰ ਆਪਾਂ ਕਰਾਂਗੇ। ਇਹ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਉੱਨੀ ਅੰਗ ਤੇ ਸੁਸ਼ੋਭਿਤ ਹੈ ਜੀ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਹੋਵੈ ਤਾਂ ਸਨਮੁਖ ਸਿੱਖ ਕੋਈ, ਜਿਉ ਰਹੈ ਗੁਰ ਨਾਲੇ।
ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਸਨਮੁਖ ਗੁਰੂ ਦੀ ਆਗਿਆ ਦੇ ਵਿੱਚ ਚੱਲਣਾ ਅਤੇ ਗੁਰੂ ਦੇ ਸਾਹਮਣੇ ਸੁਰਖਰੂ ਹੋ ਜਾਣਾ, ਉਹ ਸਨਮੁਖ ਹੈ। ਧੰਨ ਧੰਨ ਸਤਿਗੁਰੂ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਨੂੰ ਜਦੋਂ ਗੁਰੂ ਅਮਰਦਾਸ ਜੀ ਗੁਰਗੱਦੀ ਨਿਵਾਜਣ ਲੱਗੇ, ਉਸ ਵੇਲੇ ਦਾ ਸੀਨ ਜੋ ਸੀ ਉਹ ਬਾਬਾ ਸੁੰਦਰ ਜੀ ਨੇ ਆਪਣੀ ਬਾਣੀ ਸੱਦ ਦੇ ਵਿੱਚ ਅੰਕਿਤ ਕੀਤਾ ਹੈ। ਬਾਬਾ ਸੁੰਦਰ ਜੀ ਦਾ ਫਰਮਾਨ ਹੈ, ਸਤਿਗੁਰ ਪੁਰਖ ਜੇ ਬੋਲਿਆ, ਸਤਿਗੁਰ ਪੁਰਖ ਜੋ ਬੋਲਿਆ, ਗੁਰ ਸਿੱਖਾਂ ਮੰਨ ਲਈ ਰਜ਼ਾਏ ਜੀਓ। ਧੰਨ ਧੰਨ ਸਤਿਗੁਰੂ ਗੁਰੂ ਅਮਰਦਾਸ ਜੀ ਨੇ ਗੁਰੂ ਰਾਮਦਾਸ ਨੂੰ ਕਿਹਾ ਕਿ ਅੱਗੇ ਤੋਂ ਤਾਂ ਗੁਰੂ ਦੀ ਜੋਤ ਤੁਹਾਡੇ ਵਿੱਚ ਹੈ, ਤੁਸੀਂ ਚੌਥੀ ਜਗ੍ਹਾ ਦੇ ਉੱਤੇ ਤੁਸੀਂ ਬਿਰਾਜਮਾਨ ਹੋਵੋਗੇ। ਸਤਿਗੁਰ ਪੁਰਖ ਜੋ ਬੋਲਿਆ, ਗੁਰ ਸਿੱਖਾਂ ਮੰਨ ਲਈ ਰਜ਼ਾਏ ਜੀਓ। ਗੁਰ ਸਿੱਖਾਂ ਨੇ ਇਹ ਰਜ਼ਾ ਮੰਨ ਲਈ। ਗੁਰੂ ਅਮਰਦਾਸ ਜੀ ਨੇ ਜੋ ਕਿਹਾ ਕਿ ਅੱਗੇ ਤੋਂ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਹੋਣਗੇ, ਸਿੱਖਾਂ ਨੇ ਗੁਰ ਸਿੱਖਾਂ ਨੇ ਇਹ ਮਨ ਰਜ਼ ਮੰਨ ਕੇ ਗੁਰੂ ਰਾਮਦਾਸ ਜੀ ਦੇ ਚਰਨੀ ਪਏ, ਗੁਰੂ ਰਾਮਦਾਸ ਜੀ ਨੂੰ ਨਮਸਕਾਰ ਕੀਤੀ। ਗੁਰੂ ਅਮਰਦਾਸ ਜੀ ਦੇ ਦੋ ਸਾਹਿਬਜ਼ਾਦੇ, ਦੋ ਪੁੱਤ, ਇੱਕ ਮੋਹਣੀ ਜੀ, ਇੱਕ ਮੋਹਰੀ ਜੀ। ਮੋਹਨ ਜੀ ਜੋ ਸਨ ਉਹ ਤਾਂ ਗੁਰੂ ਰਾਮਦਾਸ ਜੀ ਦੇ ਪੈਰੀ ਨਹੀਂ ਪਏ, ਪਰ ਮੋਹਰੀ ਜੀ ਜੋ ਸਨ ਉਹ ਗੁਰੂ ਰਾਮਦਾਸ ਜੀ ਦੇ ਪੈਰੀ ਪਏ, ਉਹਨਾਂ ਨੇ ਨਮਸਕਾਰ ਕੀਤੀ। ਸਤਿਗੁਰ ਪੁਰਖ ਜੋ ਬੋਲਿਆ, ਗੁਰ ਸਿੱਖਾਂ ਮੰਨ ਲਈ ਰਜ਼ਾਏ ਜੀਓ। ਮੋਰੀ ਪੁੱਤ ਸਨਮੁਖ ਹੋਇਆ, ਮੋਹਰੀ ਪੁੱਤ ਸਨਮੁਖ ਹੋਇਆ, ਰਾਮਦਾਸੈ ਪੈਰੀ ਪਾਏ ਜੀਉ। ਮੋਹਰੀ ਪੁੱਤ ਸਨਮੁਖ ਹੋਇਆ, ਰਾਮਦਾਸੈ ਪੈਰੀ ਪਾਏ ਜੀਉ। ਰਾਮਦਾਸ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਢਹਿ ਪਿਆ, ਸਨਮੁਖ ਹੋ ਗਿਆ। ਸਨਮੁਖ ਕਿਹਦੇ ਹੋਇਆ? ਗੁਰੂ ਅਮਰਦਾਸ ਜੀ ਦੇ। ਗੁਰੂ ਅਮਰਦਾਸ ਜੀ ਦੇ ਆ ਕੇ ਮੋਹਰੇ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਪੈ ਕੇ ਗੁਰੂ ਅਮਰਦਾਸ ਜੀ ਦੇ ਮੋਹਰੇ ਸਨਮੁਖ ਹੋ ਗਿਆ। ਗੁਰੂ ਅਮਰਦਾਸ ਜੀ ਦੇ ਸਾਹਮਣੇ ਸੁਰਖਰੂ ਹੋ ਗਿਆ। ਜੋ ਗੁਰੂ ਅਮਰਦਾਸ ਜੀ ਨੇ ਕਿਹਾ ਉਹ ਗੱਲ ਮੰਨ ਲਈ। ਇਹ ਸਨਮੁਖ ਸ਼ਬਦ ਕਿ ਜੋ ਗੁਰੂ ਦੀ ਆਗਿਆ ਹੈ ਉਹਦੇ ਮੁਤਾਬਕ ਚੱਲ ਕੇ ਗੁਰੂ ਦੇ ਅੱਗੇ ਸੁਰਖਰੂ ਹੋ ਜਾਣਾ, ਇਹ ਸਨਮੁਖ ਸ਼ਬਦ ਹੈ। ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਹੋਵੈ ਤਾਂ ਸਨਮੁਖ ਸਿੱਖ ਕੋਈ, ਜੀਉ ਰਹੈ ਗੁਰ ਨਾਲੇ। ਉਹ ਸਨਮੁਖ ਹੈ ਜੋ ਜੀਉ ਰਹੈ ਗੁਰ ਨਾਲੇ, ਜੋ ਅੰਦਰੋਂ ਅੰਦਰ ਆਤਮਾ ਤੋਂ ਆਪਣੇ ਹਿਰਦੇ ਤੋਂ ਗੁਰੂ ਦੇ ਨਾਲ ਰਹਿੰਦਾ ਹੈ। ਇਹ ਨਹੀਂ ਕਿ ਬੱਧਾ ਚੱਟੀ ਜੋ ਪਰੈ ਤਿਸ ਗੁਣ ਨਾ ਉਪਕਾਰ। ਆਪਣੇ ਹਿਰਦੇ ਤੋਂ, ਆਪਣੇ ਜੀਉ ਤੋਂ, ਆਪਣੀ ਆਤਮਾ ਤੋਂ ਗੁਰੂ ਦੇ ਨਾਲ ਜੁੜਨਾ ਹੈ। ਜਿਉ ਰਹੈ ਗੁਰ ਨਾਲੇ। ਪਰ ਦੂਜੇ ਪਾਸੇ ਜੇ ਕੋਈ ਬੱਧਾ ਚੱਟੀ ਗੁਰੂ ਦੇ ਨਾਲ ਦਿਖਾਉਂਦਾ ਹੈ ਕਿ ਮੈਂ ਜੁੜਿਆ ਹੋਇਆ ਹਾਂ, ਪਰ ਸਤਿਗੁਰੂ ਜੀ ਕਹਿੰਦੇ ਹਨ ਉਸ ਨੂੰ ਨਾ ਤਾਂ ਆਪਣੇ ਅੰਦਰ ਕੋਈ ਗੁਣ ਪੈਦਾ ਹੁੰਦਾ ਹੈ ਤੇ ਨਾ ਹੀ ਉਹ ਕਿਸੇ ਦਾ ਉਪਕਾਰ ਕਰ ਰਿਹਾ ਹੈ। ਬੱਧਾ ਚੱਟੀ ਜੋ ਭਰੈ ਨਾ ਗੁਣ ਨਾ ਉਪਕਾਰ, ਸੇਤੀ ਖੁਸ਼ੀ ਸਵਾਰੀਐ ਸੇਤੀ ਖੁਸ਼ੀ ਸਵਾਰੀਐ ਨਾਨਕ ਕਾਰਜ ਸਾਰ। ਸੇਤੀ ਖੁਸ਼ੀ ਸਵਾਰੀਐ, ਜੇ ਆਪਣੇ ਅੰਦਰੋਂ ਖੁਸ਼ੀ ਦੇ ਨਾਲ ਕੋਈ ਕੰਮ ਕੀਤਾ ਜਾਵੇ ਤਾਂ ਉਹੀ ਕੰਮ ਸਿਰੇ ਚੜ੍ਹਿਆ ਜਾਣਾ। ਇਸੇ ਤਰ੍ਹਾਂ ਸਤਿਗੁਰੂ ਜੀ ਇੱਥੇ ਉਪਦੇਸ਼ ਕਰ ਰਹੇ ਹਨ, ਹੋਵੈ ਤਾਂ ਸਨਮੁਖ ਸਿੱਖ ਕੋਈ, ਜੀਉ ਰਹੈ ਗੁਰ ਨਾਲੇ। ਬੱਧਾ ਚੱਟੀ ਨਾ, ਬਲਕਿ ਆਪਣੇ ਅੰਦਰ ਆਤਮਾ ਤੋਂ, ਆਪਣੇ ਅੰਦਰੋਂ ਆਪਣੇ ਹਿਰਦੇ ਤੋਂ ਗੁਰੂ ਦੇ ਨਾਲ ਰਵੇ, ਗੁਰੂ ਦੇ ਸ਼ਬਦ ਦੇ ਨਾਲ ਜੁੜੇ, ਫਿਰ ਉਹ ਗੁਰੂ ਦੇ ਸਨਮੁਖ ਹੈ। ਗੁਰ ਕੇ ਚਰਨ ਹਿਰਦੈ ਧਿਆਏ, ਅੰਤਰ ਆਤਮੈ ਸਮਾਲੇ। ਜਿਹੜਾ ਗੁਰੂ ਦੇ ਸਨਮੁਖ ਹੋਣਾ ਚਾਹੁੰਦਾ ਹੈ, ਉਹ ਗੁਰੂ ਦੇ ਚਰਨਾਂ ਨੂੰ ਆਪਣੇ ਹਿਰਦੇ ਦੇ ਵਿੱਚ ਧਿਆਉਂਦਾ ਹੈ। ਗੁਰੂ ਦੇ ਚਰਨ, ਗੁਰੂ ਦਾ ਸ਼ਬਦ, ਕਿਉਂਕਿ ਭਾਈ ਗੁਰਦਾਸ ਜੀ ਉਪਦੇਸ਼ ਕਰਦੇ ਹਨ, ਗੁਰ ਮੂਰਤ ਗੁਰ ਸ਼ਬਦ ਹੈ, ਗੁਰ ਮੂਰਤ ਗੁਰ ਸ਼ਬਦ ਹੈ। ਗੁਰੂ ਦੀ ਮੂਰਤ ਗੁਰੂ ਦਾ ਸ਼ਬਦ ਹੈ, ਗੁਰੂ ਦੇ ਚਰਨ ਗੁਰੂ ਦੇ ਸ਼ਬਦ ਹਨ। ਤੋ ਇੱਥੇ ਸਤਿਗੁਰੂ ਜੀ ਕਹਿੰਦੇ ਹਨ ਕਿ ਗੁਰ ਕੇ ਚਰਨ ਹਿਰਦੈ ਧਿਆਏ, ਗੁਰੂ ਦੇ ਸ਼ਬਦ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਕੇ ਉਸ ਦਾ simran ਕਰੇ। ਗੁਰੂ ਦੇ ਸ਼ਬਦ ਨੂੰ ਆਪਣੇ ਮਨ ਵਿੱਚ ਵਸਾ ਕੇ ਗੁਰੂ ਦੇ ਸ਼ਬਦ ਦੇ ਨਾਲ ਜੁੜੇ, ਆਪਣੇ ਹਿਰਦੇ ਤੋਂ ਗੁਰੂ ਦਾ ਸ਼ਬਦ ਗਾਵੇ। ਰਸਨਾ ਨੇ ਤਾਂ ਬੋਲਣਾ ਹੀ ਹੈ, ਪਰ ਰਸਨਾ ਦੇ ਨਾਲ ਜੇ ਆ ਸਾਡਾ ਹਿਰਦਾ ਵੀ ਜੁੜਿਆ ਹੋਇਆ ਹੈ, ਮਨ ਵੀ ਜੁੜਿਆ ਹੋਇਆ ਹੈ, ਫਿਰ ਉਹ ਗੁਰੂ ਦੇ ਸਨਮੁਖ ਹੋ ਜਾਂਦੇ ਹਾਂ। ਗੁਰ ਕੇ ਚਰਨ ਹਿਰਦੈ ਧਿਆਏ, ਅੰਤਰ ਆਤਮੈ ਸਮਾਲੇ। ਅਤੇ ਗੁਰੂ ਦੇ ਸ਼ਬਦ ਨੂੰ ਆਪਣੇ ਹਿਰਦੇ ਦੇ ਵਿੱਚ ਸੰਭਾਲ ਕੇ ਰੱਖੇ। ਆਪ ਛੱਡ ਸਦਾ ਰਹਿ ਪਰਨੈ, ਗੁਰ ਬਿਨ ਅਵਰ ਨ ਜਾਣੈ ਕੋਏ।
ਆਪ ਛੱਡ, ਆਪ ਆਪਣੇ ਆਪ, ਆਪਣੇ ਆਪ ਦੇ ਅੰਦਰੋਂ ਹਉਮੈ ਛੱਡ ਕੇ ਸਦਾ ਰਹੈ ਪਰਨੈ, ਸਦਾ ਹੀ ਗੁਰੂ ਦੇ ਆਸਰੇ ਵੱਲ ਰਵੇ, ਸਦਾ ਹੀ ਗੁਰੂ ਦੇ ਆਸਰੇ ਤੇ ਰਹੇ। ਪਰਨੈ ਆਸਰਾ, ਆਪ ਛੱਡ, ਆਪਣਾ ਆਪ ਗਵਾ ਕੇ, ਇਹ ਨਹੀਂ ਕਿ ਆਪਣੀ ਹੋਂਦ ਦਰਸਾ ਕੇ, ਆਪਣਾ ਆਪ ਗਵਾ ਕੇ, ਆਪ ਛੱਡ ਸਦਾ ਰਹੈ ਪਰਨੈ, ਪਰਨੈ ਆਸਰੈ, ਗੁਰੂ ਦੇ ਆਸਰੇ ਉੱਤੇ ਆਪਣਾ ਆਪ ਛੱਡ ਕੇ ਗੁਰੂ ਦੇ ਆਸਰੇ ਤੇ ਰਵੇ। ਗੁਰ ਬਿਨ ਅਵਰ ਨਾ ਜਾਣੈ ਕੋਏ, ਗੁਰੂ ਤੋਂ ਬਿਨਾਂ ਹੋਰ ਕਿਸੇ ਨੂੰ ਨਾ ਜਾਣੇ। ਇਹੀ ਜਾਣੇ ਕਿ ਗੁਰੂ ਤੋਂ ਹੀ ਸਭ ਕੁਝ ਪ੍ਰਾਪਤੀ ਹੋਣੀ ਹੈ, ਗੁਰੂ ਤੋਂ ਹੀ ਆਤਮਿਕ ਆਨੰਦ ਮਿਲਣਾ ਹੈ, ਗੁਰੂ ਤੋਂ ਹੀ ਆਤਮਿਕ ਖੇੜਾ ਮਿਲਣਾ ਹੈ। ਜੋ ਵੀ ਬਿਰਥਾ ਹੈ ਗੁਰੂ ਦੇ ਅੱਗੇ ਹੀ ਦੱਸੇ, ਗੁਰੂ ਤੋਂ ਬਿਨਾਂ ਕਿਸੇ ਹੋਰ ਪਾਸੇ ਨਾ ਜਾਵੇ। ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ, ਛੋੜ ਸਗਲ ਸਿਆਣਪ ਮਨ ਤਨ ਅਰਪ ਧਰ। ਆਪਣੀ ਸਿਆਣਪ ਛੱਡ ਕੇ, ਛੋੜ ਸਗਲ ਸਿਆਣਪ, ਸਾਰੀ ਸਿਆਣਪਾਂ ਆਪਣੀਆਂ ਛੱਡ ਕੇ ਆਪਣਾ ਮਨ ਅਤੇ ਤਨ ਗੁਰੂ ਦੇ ਹਵਾਲੇ ਕਰ ਦੇ। ਗੁਰੂ ਤੋਂ ਬਿਨਾਂ ਹੋਰ ਕੋਈ ਨਾ ਸਮਝ। ਜੋ ਵੀ ਤੇਰੀ ਬਿਰਥਾ ਹੈ ਉਹ ਗੁਰੂ ਦੇ ਅੱਗੇ ਹੀ ਰੱਖ। ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ, ਛੋੜ ਸਿਆਣਪ ਸਗਲ ਮਨ ਤਨ ਅਰਪ ਧਰ। ਜੋ ਇਸ ਤਰ੍ਹਾਂ ਕਰਦਾ ਹੈ ਉਹ ਗੁਰੂ ਦੇ ਸਨਮੁਖ ਹੈ। ਕਹੈ ਨਾਨਕ ਸੁਣੋ ਸੰਤੋ, ਸੋ ਸਿੱਖ ਸਨਮੁਖ ਹੋਏ। ਇਸ ਤਰ੍ਹਾਂ ਜੋ ਆਪਣੇ ਜੀ ਤੋਂ ਗੁਰੂ ਦੇ ਨਾਲ ਜੁੜਦਾ ਹੈ, ਆਪਣਾ ਆਪ ਗਵਾ ਕੇ ਗੁਰੂ ਤੋਂ ਬਿਨਾਂ ਹੋਰ ਕਿਸੇ ਪਾਸੇ ਨਹੀਂ ਜਾਂਦਾ, ਸਿਰਫ ਗੁਰੂ ਦੇ ਦਰ ਤੇ ਹੀ ਰਹਿੰਦਾ ਹੈ। ਫਿਰ ਸਤਿਗੁਰੂ ਜੀ ਕਹਿੰਦੇ ਹਨ, ਸੁਣੋ ਸੰਤੋ, ਹੇ ਸੰਤ ਜਨੋ, ਹੇ ਗੁਰਮੁਖ ਜਨੋ ਸੁਣੋ, ਸੋ ਸਿੱਖ ਸਨਮੁਖ ਹੋਏ, ਉਹੀ ਗੁਰੂ ਦੇ ਸਨਮੁਖ ਹੈ, ਬਾਕੀ ਨਹੀਂ। ਸਿਰਫ ਜੋ ਇਸ ਤਰ੍ਹਾਂ ਆਪਣਾ ਰਸਤਾ ਅਪਣਾਉਂਦਾ ਹੈ ਉਹ ਹੀ ਗੁਰੂ ਦੇ ਸਨਮੁਖ ਹੈ। ਸਤਿਗੁਰੂ ਕਿਰਪਾ ਕਰਨ, ਅਸੀਂ ਵੀ ਸਤਿਗੁਰ ਦਾ ਦੱਸਿਆ ਹੋਇਆ ਰਸਤਾ ਅਪਣਾ ਕੇ ਗੁਰੂ ਦੇ ਸਨਮੁਖ ਹੋ ਸਕੀਏ, ਗੁਰੂ ਦੇ ਅੱਗੇ ਆਪਣਾ ਆਪ ਭੇਟ ਕਰ ਸਕੀਏ, ਗੁਰੂ ਦੇ ਰਸਤੇ ਤੇ ਤੁਰ ਕੇ ਆਪਣਾ ਜੀਵਨ ਸਫਲਾ ਕਰ ਸਕੀਏ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।